ਹੀਰ ਦੀ ਮਾਂ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ। ਆਪਣੇ ਉਦਾਹਰਨਾਂ ਦੇ ਕੇ, ਦ੍ਰਿਸ਼ਟਾਂਤ ਦੇ ਕੇ ਮਾਂ ਨੂੰ ਜਿਸ ਤੇ ਉਹ ਪਹੁੰਚ ਚੁੱਕੀ ਹੈ ਉਹ ਸਥਿਤੀ ਦਾ ਅਹਿਸਾਸ ਕਰਾਉਣਾ ਚਾਹੁੰਦੀ ਹੈ ਤੇ ਨਾਲ ਹੀ ਜਿਹੜੇ ਜੱਟ ਸਰਦਾਰਾਂ ਦੀ ਸਰਦਾਰੀ ਦੀ ਗੱਲ ਕਰਦੀ ਹੈ ਉਹਦੀ ਮਾਂ, ਉਹਨੂੰ ਵੀ ਉਹ ਠੁਕਰਾਉਂਦੀ ਨਜ਼ਰ ਆਉਂਦੀ ਹੈ। ਤਾਂ ਸੂਬਾ ਸਿੰਘ ਨੇ ਅੱਗੇ ਬਿਆਨ ਕੀਤਾ ਹੈ।
ਸਦਾ ਫੁੱਲਾਂ ਦੇ ਵਿੱਚ ਖੁਸ਼ਬੂ ਰਹਿਣੀ, ਅਨਲ ਹੱਕ ਦੇ ਸੂਲੀ ਤੇ ਸ਼ੋਰ ਰਹਿਣੇ। ਸੜਨ ਸ਼ਮਾਂ ਤੇ ਸਦਾ ਪਤੰਗ ਆਸ਼ਿਕ, ਬੱਦਲ ਵੇਖ ਕੇ ਬੋਲਦੇ ਮੋਰ ਰਹਿਣੇ। ਤੁਰਦੇ ਚੰਦ ਨੂੰ ਵੇਖ ਅਸਮਾਨ ਅੰਦਰ, ਸਿੱਕ ਸਹਿਕਦੇ ਸਦਾ ਚਕੋਰ ਰਹਿਣੇ। ਸੂਰਜ ਚੰਦ ਅਸੰਖ ਅਣਗਿਣਤ ਤਾਰੇ, ਸਦਾ ਆਪਣੀ ਚੱਲਦੇ ਤੋਰ ਰਹਿਣੇ। ਦੋਖੀ ਪਿਆਰ ਤੇ ਈਰਖਾ ਤਮਾ ਵਾਲੇ, ਸੜਦੇ ਹਸ਼ਰ ਤੱਕ ਅੰਦਰੀ ਗੌਰ ਰਹਿਣੇ। ਜਦੋਂ ਤੀਕ ਹੈ ਰੂਪ ਜਵਾਨੀਆਂ ਤੇ, ਵਿੱਚ ਝਾਂਜਰਾਂ ਛਣਕਦੇ ਬੋਰ ਰਹਿਣੇ। ਇਸ਼ਕ ਹੀਰ ਦਾ ਸਮਝ ਅਟਲ ਹੋਇਆ, ਰਿਸ਼ਤਾ ਜੋੜਿਆ ਰਾਂਝਣੇ ਨਾਲ ਮਾਏ। ਮਸਲੇ ਗੁੰਝਲਾਂ ਸਾਰੀਆਂ ਖੁੱਲ ਗਈਆਂ, ਬਾਕੀ ਰਹੇ ਨਾ ਕੋਈ ਸਵਾਲ ਮਾਏ। ਮੱਕਾ ਚੱਲ ਕੇ ਆ ਗਿਆ ਵਿੱਚ ਵੇਲੇ, ਦਿੱਤਾ ਯਾਰ ਨੇ ਰੱਬ ਵਖਾਲ ਮਾਏ। ਉਲਟੇ ਪੈਰ ਮੈਂ ਹੱਜ ਤੋਂ ਪਰਤ ਆਵਾਂ, ਮੇਰੀ ਇਸ ਤਰ੍ਹਾਂ ਕੀ ਮਜ਼ਾਲ ਮਾਏ। ਚਾਕ ਚਾਕ ਨਾ ਆਖਣਾ ਰਾਂਝਣੇ ਨੂੰ, ਕੋਈ ਹੋਰ ਨਾ ਕੱਢਣੀ ਗਾਲ ਮਾਏ। ਪੰਛੀ ਰੂਪ ਦਾ ਆਪਣੇ ਆਪ ਫਸਿਆ, ਇਉਂ ਸੁੱਟਿਆ ਇਸ਼ਕ ਨੇ ਜਾਲ ਮਾਏ। ਸਾਊ ਜੱਟ ਸਰਦਾਰ ਨੂੰ ਫੂਕਣਾ ਨਹੀਂ, ਰੱਖੇ ਸਾਂਭ ਉਹ ਘੁੱਟ ਕੇ ਮਾਲ ਮਾਏ। ਮੋੜੇ ਜਾਣ ਦਰਿਆ ਦੇ ਵਹਿਣ ਸਭ, ਸਕੇ ਕੌਣ ਤਕਦੀਰ ਨੂੰ ਟਾਲ ਮਾਏ, ਸਕੇ ਕੌਣ ਤਕਦੀਰ ਨੂੰ ਟਾਲ ਮਾਏ।